ਇੱਕ ਵਾਰ ਇੱਕ ਕੁੜੀ ਦਾ ਤਲਾਕ ਹੋ ਗਿਆ, ਉਹਨੂੰ ਬਹੁਤ ਮਾੜੇ ਹਾਲਾਤਾਂ ਦੇ ਨਾਲ ਲੜਨਾ ਪਿਆ। ਕੁੜੀ ਦਾ ਨਾਮ ਸੀ ਬੋਨੀ ਬਰਾਊਨ। ਸੱਚੀ ਘਟਨਾ ਬਾਈ ਇਹ, ਸੁਣ ਲਿਓ। ਬੋਨੀ ਬਰਾਊਨ ਨਾਮ ਦੀ ਕੁੜੀ ਸੀ, ਉਹਦਾ ਤਲਾਕ ਹੋ ਗਿਆ, ਉਹਨੂੰ ਬੜੇ ਮਾੜੇ ਹਾਲਾਤਾਂ ਨਾਲ ਲੜਨਾ ਪਿਆ, ਥਾਂ ਥਾਂ ਭਟਕਦੀ ਫਿਰਦੀ ਰਹੀ, ਉਹਨੂੰ ਕਿਤੇ ਨੌਕਰੀ ਨਾ ਮਿਲੀ। ਇੱਕ ਕਿਸੇ ਦਫ਼ਤਰ ਦੇ ਵਿੱਚ ਗਈ, ਉਹਨੇ ਆਖਿਆ ਮੈਨੂੰ ਨੌਕਰੀ ਦੀ ਲੋੜ ਆ। ਉਹ ਆਖਣ ਲੱਗੇ ਵੀ ਨੌਕਰੀ ਤੈਨੂੰ ਮਿਲ ਜੂਗੀ, ਪਰ ਸਾਡੇ ਕੋਲੇ ਨੌਕਰੀ ਦੇ ਵਿੱਚ ਕੰਮ ਸਿਰਫ ਇਹ ਹੈ ਕਿ ਜਿੰਨੇ ਸਾਡੇ ਆਫਿਸ ਦੇ ਵਿੱਚ ਕੰਮ ਕਰਦੇ ਆ ਨਾ, ਉਹਨਾਂ ਨੂੰ ਥਕਾਨ ਮਹਿਸੂਸ ਹੁੰਦੀ ਆ, ਤੂੰ ਉਹਨਾਂ ਦੇ ਮੋਢਿਆਂ ਨੂੰ ਨੱਪਣਾ, ਮਤਲਬ ਉਹਨਾਂ ਨੂੰ ਆਰਾਮ ਮਹਿਸੂਸ ਹੋਵੇ, ਹਨਾ, ਵੀ ਉਹਨਾਂ ਦੇ ਮੋਢਿਆਂ ਨੂੰ, ਢੂਹੀ ਨੂੰ ਦਬਾਉਣਾ। ਉਹ ਉਹਨੇ ਆਖਿਆ ਵੀ ਠੀਕ ਹੈ ਜੀ, ਮੈਂ ਕੰਮ ਕਰ ਲੂੰ, ਕੋਈ ਵੀ ਕੰਮ ਕਰ ਲੂੰ, ਵੀ ਮੈਂ ਆਪਦੀ ਰੋਜੀ ਰੋਟੀ ਵਾਸਤੇ ਮੈਨੂੰ ਕੰਮ ਕਰਨਾ ਪਊ, ਮੇਰੇ ਕੋਲ ਇੱਕ ਛੋਟਾ ਜਿਹਾ ਬੱਚਾ। ਤਲਾਕ ਹੋਣ ਤੋਂ ਬਾਅਦ ਉਹਨੇ ਭਾਈ ਮਜਬੂਰੀ ਦੇ ਵੱਸ ਆ ਕੇ ਨਾ ਉੱਥੇ ਨੌਕਰੀ ਕਰਨੀ ਸ਼ੁਰੂ ਕਰਤੀ ਤੇ ਉਹਨੂੰ ਨੌਕਰੀ ਦੇ ਵਿੱਚ ਉਹਦੀ ਤਨਖਾਹ ਮਿਲਣੀ ਸੀ ਸਾਢੇ ਚਾਰ ਸੌ ਡਾਲਰ ਪਰ ਵੀਕ, ਇੱਕ ਹਫ਼ਤੇ 'ਚ ਸਾਢੇ ਚਾਰ ਸੌ ਡਾਲਰ ਮਿਲਣੇ ਸੀ। ਤਾਂ ਉਹਨੇ ਖੁਸ਼ੀ-ਖੁਸ਼ੀ ਹਾਂ ਕਰਤੀ ਤੇ ਉਹ ਕਹਿੰਦੇ ਵੀ ਤੈਨੂੰ ਸਾਢੇ ਚਾਰ ਸੌ ਡਾਲਰ ਦੇ ਪੈਸੇ ਨਹੀਂ ਮਿਲਣੇ, ਡਾਲਰ ਨਹੀਂ ਮਿਲਣੇ, ਤੈਨੂੰ ਸ਼ੇਅਰ ਮਿਲਣਗੇ। ਉਹ ਕਹਿੰਦੀ ਵੀ ਕੋਈ ਗੱਲ ਨਹੀਂ। ਉਹਨਾਂ ਨੇ, ਉਹ ਕੁੜੀ ਨੇ ਹਾਂ ਚ ਹਾਂ ਮਿਲਾਈ ਗਈ ਵੀ ਚਲੋ ਮੈਨੂੰ ਵਿਹਲੀ ਨਾ ਰੱਖੋ, ਵੀ ਤੁਸੀਂ ਮੈਨੂੰ ਕੰਮ ਤੇ ਲਾ ਲਓ ਜੀ, ਮੈਨੂੰ ਕਿਸੇ ਦਿਨ ਤਾਂ ਪੈਸੇ ਮਿਲਣਗੇ। ਤਾਂ ਬਾਈ ਉਹਨੇ ਪੰਜ ਸਾਲ ਲਗਾਤਾਰ ਉੱਥੇ ਕੰਮ ਕੀਤਾ, ਜੀ ਜਾਨ ਲਾ ਕੇ ਮਿਹਨਤ ਕੀਤੀ ਤੇ ਦੋ ਹਜ਼ਾਰ ਚਾਰ ਦੇ ਵਿੱਚ ਉਹ ਕੰਪਨੀ ਬਣੀ ਗੂਗਲ ਕੰਪਨੀ। ਤੇ ਜਿਹੜਾ ਉਹ ਸਾਢੇ ਚਾਰ ਸੌ ਰੁਪਏ, ਸਾਢੇ ਚਾਰ ਸੌ ਡਾਲਰ ਇੱਕ ਹਫ਼ਤੇ ਦਾ ਕਮਾਉਂਦੀ ਸੀ ਨਾ ਬਾਈ, ਤਾਂ ਉਹਦਾ ਸਾਢੇ ਚਾਰ ਸੌ ਡਾਲਰ ਦੇ ਜਿਹੜੇ ਸ਼ੇਅਰ ਖਰੀਦੇ ਹੋਏ ਸੀ, ਤਾਂ ਉਹ ਸ਼ੇਅਰ ਜੇ ਆਪਾਂ ਪੈਸਿਆਂ ਦੇ ਵਿੱਚ ਕਨਵਰਟ ਕਰੀਏ ਕਰੀਏ ਰੁਪਈਆਂ ਦੇ ਵਿੱਚ ਕਨਵਰਟ ਕਰੀਏ, ਤਾਂ ਡੇਢ ਅਰਬ ਰੁਪਈਆ ਬਣ ਗਿਆ। ਇੰਨੇ ਮਹਿੰਗੇ ਸ਼ੇਅਰ ਹੋ ਗਏ ਕਿਉਂਕਿ ਗੂਗਲ ਕੰਪਨੀ ਸੀ ਉਹ ਗੂਗਲ। ਇੰਨਾ ਪੈਸਾ ਉਹਨੇ ਉਸ ਤੋਂ ਬਾਅਦ ਲੱਖਾਂ ਰੁਪਈਏ ਦਾਨ ਕਰੇ, ਆਪਦੇ ਵਰਗੀਆਂ ਕੁੜੀਆਂ ਨੂੰ ਸਹਾਰਾ ਦਿੱਤਾ, ਮਿਸਾਲ ਬਣੀ ਉਹ ਕੁੜੀ। ਇਹ ਸੱਚੀ ਘਟਨਾ ਬਾਈ, ਇੱਕ ਮਨਘੜਤ ਕਹਾਣੀ ਨਹੀਂ ਹੈਗੀ। ਇਹ ਕਹਾਣੀ ਤੋਂ ਸਿੱਖਿਆ ਸਾਨੂੰ ਇਹ ਮਿਲਦੀ ਆ ਕਿ ਸਾਨੂੰ ਜਿਹੋ ਜਿਹਾ ਕੰਮ ਮਿਲਦਾ ਕਰ ਲੈਣਾ ਚਾਹੀਦਾ। ਵਿਹਲੇ ਬੈਠਣ ਨਾਲੋਂ ਚੰਗਾ ਜਿਹੋ ਜਿਹਾ ਵੀ ਕੰਮ ਮਿਲ ਗਿਆ, ਦਿਹਾੜੀ ਮਜ਼ਦੂਰੀ ਜਿਹੋ ਜਿਹਾ ਕੰਮ ਮਿਲ ਗਿਆ ਕਰ ਲੋ। ਮਿਹਨਤ ਦਾ ਫਲ ਤਾਂ ਸਾਨੂੰ ਵੀਰੇ ਇੱਕ ਨਾ ਇੱਕ ਦਿਨ ਮਿਲਦਾ ਹੀ ਮਿਲਦਾ।